ਆਪ ਖਾਲਸਾ ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਲਾਲਾ ਦੀ ਵਾਰ ਪੁੱਛਦੀ, ਤੁਸੀਂ ਕਿਸ ਮੜੀ ਦੇ ਜਾਏ? ਲਾਲਾ ਦੀ ਬਿਜਲੀ ਲਿਸ਼ਕੇ, ਰਾਹ ਜੰਗਲਾਂ ਦੇ ਪੈ ਗਏ ਨੇ। ਰੇਸ਼ਮ ਨਾਲੋਂ ਸੋਨ ਸਰੀਰ ਨੂੰ ਦੁਖੜੇ ਸਹਿਣੇ ਪੈ ਗਏ ਨੇ। ਰੇਸ਼ਮ ਨਾਲੋਂ।
ਕਰਕੇ ਜਦੋਂ ਪਾਤਸ਼ਾਹ ਮਾਛੀਵਾੜੇ ਜੰਗਲ ਵਿੱਚ ਜਾ ਕੇ ਸੌਂ ਜਾਂਦੇ ਨੇ ਤੇ ਉੱਥੇ ਸਤਿਗੁਰੂ ਜੀ ਸ਼ਬਦ ਉਚਾਰਦੇ ਨੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਉਸ ਪਰਮਾਤਮਾ ਨੂੰ ਫਿਰ ਵੀ ਤਾਅਨਾ ਨਹੀਂ ਮਾਰਦੇ, ਕਿਉਂਕਿ ਸਤਿਗੁਰਾਂ ਦੇ ਪੈਰਾਂ ਵਿੱਚ ਜੋੜਾ ਨਹੀਂ ਹੈ, ਜਿਹੜੀ ਪੋਸ਼ਾਕ ਪਾਈ ਹੈ ਉਹ ਵੀ ਫਟ ਚੁੱਕੀ ਹੈ, ਸਰੀਰ ਸਾਲੋ ਸਾਲੀ ਹੋਇਆ ਹੈ। ਫਿਰ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੋਏ ਆਖਦੇ ਨੇ, ਸੁਖੀ ਵਸੇ ਮੋਰੋ ਪਰਵਾਰਾ। ਸਾਡੇ ਵਾਸਤੇ ਪਰਮਾਤਮਾ ਦੇ ਪਾਸੋਂ ਫਿਰ ਵੀ ਸੁੱਖ ਮੰਗਦੇ ਨੇ। ਐਸੇ ਗੁਰੂਆਂ ਦਾ ਅੱਜ ਆਪਾਂ ਉਹ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ। ਤੇ ਗੁਰੂ ਪਿਆਰੇ, ਸਾਡਾ ਫਰਜ਼ ਬਣਦਾ ਹੈ ਕਿ ਆਪਾਂ ਵੱਧ
ਵਿਛੋੜਾ ਸਰਸਾ ਕੰਢੇ ਪਿਆ ਵਿਛੋੜਾ। ਸਰਸਾ ਕੰਢੇ ਪਿਆ ਵਿਛੋੜਾ, ਸਰਸਾ ਕੰਢੇ ਪਿਆ ਵਿਛੋੜਾ।
ਲਾਲ ਵਿਛੜ ਗਏ ਜੋੜਾ ਜੋੜਾ, ਲਾਲ ਵਿਛੜ ਗਏ ਜੋੜਾ
ਲਾਲ ਵਿਛੜ ਗਏ ਜੋੜਾ ਜੋੜਾ, ਲਾਲ ਵਿਛੜ ਗਏ ਜੋੜਾ ਜੋੜਾ।
ਵਿਛੜ ਗਿਆ ਪਰਿਵਾਰ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ।
ਦਸਵੇਂ ਗੁਰੂ ਜੀ ਤੇਰੇ ਲਾਲ ਅੱਜ ਘਰ ਆਏ ਨਾ, ਦਸਵੇਂ ਗੁਰੂ ਜੀ ਤੇਰੇ ਲਾਲ